ਇਦਾਂ ਹੀ ਖਬਰਾਂ ਚਲਾਉਣ ਤੋਂ ਪਹਿਲਾਂ ਪੁੱਛ ਲਿਆ ਕਰੋ ਕਿਸੇ ਨਾਲ ਗੱਲ ਕਰਨ ਲਿਆ ਕਰੋ ਕੱਲ ਵੀ ਮੈਨੂੰ ਦਲੀ ਬਿਠਾ ਦਿੱਤਾ ਗਿਆ ਮੈਂ ਮੁਕਸਰ ਬਿਠਾਦਾ ਮੇਰੀ ਪਰਿਵਾਰ ਦੇ ਵਿੱਚ ਮੈਦੇ ਸੀ ਔਰ ਸਵੇਰੇ 6 ਵਜੇ ਤੋਂ ਲੈ ਕੇ ਮੈਂ 5 ਵਜੇ ਤੱਕ ਉੱਥੇ ਅੱਜ ਵੀ ਮੈਂ ਖਬਰਾਂ ਪੜ ਰਿਹਾ ਕਿ 2 ਵਜੇ ਜਾ ਰਹੇ ਜੀ 2:30 ਵਜੇ ਜਾ ਰਹੇ ਇਹ ਕੋਈ ਤਰੀਕਾ ਹੈ ਤੁਹਾਨੂੰ ਉਹਦੇ ਬਿੱਟੂ ਜੀ ਨੂੰ ਡਿੰਪਾ ਜੀ ਨੂੰ ਇਕੱਠੇ ਵੇਖਿਆ ਜਾਂਦਾ ਸੀ ਅਜੇ 10 ਦਿਨ ਪਹਿਲਾਂ ਤੁਹਾਡੇ ਕੋਲ ਉਹ ਗੱਲਾਂ ਨਾਸ਼ਤੇ ਤੇ ਆਏ ਨੇ ਉਹ ਬਿੱਟੂ ਜੀ ਕਿਉਂ ਗਏ ਆ ਇਹ ਬਿੱਟੂ ਜੀ ਦਾ ਸੱਚ ਹੈ ਕਿ ਜੀ ਨੇ ਆਪਣੀ ਭਾਵਨਾੜੀ ਵਿਅਕਤੀ ਦਿੱਤੀ ਆ ਰਿਸ਼ਤਾ ਹੈ ਰਿਸ਼ਤਾ ਸੀ ਰਿਸ਼ਤਾ ਰਹੇਗਾ ਕਿਉਂ ਨਾ ਮੈਂ ਕੰਮ ਲੈਣਾ ਹੈ ਜੇ ਫਰਜ਼ ਕਰੂ ਕੇਂਦਰ ਚ ਭਾਜਪਾ ਸਰਕਾਰ ਆ ਤੇ ਕਾ ਭਾਜਪਾ ਸਰਕਾਰ ਕੋ ਜਾਣਾ ਸੀ ਜੇ ਮੁੱਖ ਮੰਤਰੀ ਕੈਪਟਨ ਮਨਿੰਦਰ ਸਿੰਘ ਜੀ ਉਹਨਾਂ ਕੋ ਜਾਣੇ ਜੇ ਮੁੱਖ ਮੰਤਰੀ ਭਗਵੰਤ ਮਾਨ ਬਣ ਗਏ ਉਹਨਾਂ ਕੋ ਜਾਣੇ ਮੈਂ ਕਹਿਣਾ ਚਾਹੁੰਦਾ ਇਹ ਆਦਤਾਂ ਬਣਾਓ ਪਰ ਆਪਣਾ ਕਿਰਦਾਰ ਕੈਰੇਕਟਰ ਬਣਾ ਕੇ ਰੱਖੋ ਵੀ ਕੈਰੇਕਟਰ ਤੇ ਕਦੀ ਉਂਗਲ ਨਾ ਉਠੇ ਇਹਨਾਂ ਚੀਜ਼ਾਂ ਦੇ ਵਿੱਚ ਸੋ ਮੈਂ ਕਾਂਗਰਸ ਪਾਰਟੀ ਦਾ ਛਪਾਈ ਹੈ ਔਰ ਤਗੜੇ ਹੋ ਕੇ ਸਾਡੇ ਸਮੁੱਥੀ ਜਿਹੜੀ ਕਾਂਗਰਸ ਲੀਡਰਸ਼ਿਪ ਹੈ ਉਹ ਇਲੈਕਸ਼ਨ ਚ ਉਤਰੇਗੀ। ਤੁਹਾਨੂੰ ਵੀਡੀਓ ਦੱਬਕਾ ਮਾਰਿਆ। ਕਾਦਾ ਦੱਬਕਾ ਮਾਰੂ? ਰਾਬਤਾ ਰਾਬਤਾ ਕੰਮ ਕਿਤੇ ਲੱਗਦਾ? ਨਾਲ ਹੀ ਚੱਲ ਪਾਂਗੇ ਉਹਦੇ ਆ ਜੂਗੀ। ਉਹਨਾਂ ਸਾਹਿਬ ਪਰਵਾਹ ਨਹੀਂ ਕਰਦੇ। ਦੇਖੋ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ ਕਿ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ ਤੁਸੀਂ ਸਾਰੇ ਇੱਥੇ ਅੱਜ ਪ੍ਰੈਸ ਕਾਨਫਰੰਸ ਦੇ ਵਿੱਚ ਪਹੁੰਚੇ ਜੇ ਇਲੈਕਟ੍ਰੋਨਿਕ ਔਰ ਪ੍ਰਿੰਟ ਮੀਡੀਆ ਔਰ ਸੋਸ਼ਲ ਮੀਡੀਆ ਦੇ ਸਾਰੇ ਸਮੂਹ ਜਿੰਮੇਵਾਰ ਪੱਤਰਕਾਰ ਸਹਿਬਾਨ ਸੋ ਅੱਜ ਲੋਕ ਸਭਾ ਚੋਣਾਂ ਨੂੰ ਲੈ ਕੇ ਕਿਉਂਕਿ ਸਾਰੀਆਂ ਹੀ ਪਾਰਟੀਆਂ ਆਪੋ ਆਪਣੇ ਤਰੀਕੇ ਦੇ ਨਾਲ ਲੋਕ ਸਭਾ ਦੇ ਮੈਦਾਨ ਦੇ ਵਿੱਚ ਕੁੱਦੀਆਂ ਨੇ ਔਰ ਇੰਡੀਆ ਲਾਇੰਸ ਔਰ ਕਾਂਗਰਸ ਪਾਰਟੀ ਜਿਹੜੀ ਹੈ ਉਹ ਦੇਸ਼ ਦੀ ਡੈਮੋਕ੍ਰੇਸੀ ਨੂੰ ਬਚਾਉਣ ਵਾਸਤੇ ਦੇਸ਼ ਨੂੰ ਸਹੀ ਦਿਸ਼ਾ 'ਚ ਲੈ ਜਾਣ ਵਾਸਤੇ ਔਰ ਫਿਰਕਾ ਪ੍ਰਸਤ ਤਾਕਤਾਂ ਦੇ ਨਾਲ ਇੱਕ ਸਹੀ ਸਵਿਰਦ ਸਰਕਾਰ ਬਣਾਉਣ ਲਈ ਉਹਨਾਂ ਨੂੰ ਗੱਦੀ 'ਤੇ ਲਾਉਣ ਵਾਸਤੇ اون ਉਹਨੀਆਂ ਲੋਕ ਸਭਾ ਦੇ ਵਿੱਚ ਬੜੀ ਮਜ਼ਬੂਤੀ ਦੇ ਨਾਲ ਜਾ ਰਹੀ ਹੈ ਉਸੇ ਤਹਿਤ ਜਦੋਂ ਮਜ਼ਬੂਤੀ ਵਧੀ ਹੈ ਤੇ ਉਹੀ ਸਰਕਾਰ ਜਿਹੜੀ ਵਿਕਾਸ ਦੇ ਨਾਂ ਦੇ ਉੱਤੇ ਵੋਟਾਂ ਮੰਗਦੀ ਸੀ ਜਿਹੜੀ ਸਰਕਾਰ ਕਹਿੰਦੀ ਸੀ ਕਿ ਅਸੀਂ ਖਾਸ ਕਰਕੇ ਐਨਡੀਆ ਗਵਰਨਮੈਂਟ ਭਾਰਤੀ ਜਨਤਾ ਪਾਰਟੀ ਕਿ ਅਸੀਂ ਬਹੁਤ ਵਿਕਾਸ ਕੀਤਾ ਹੈ ਦੇਸ਼ ਦੇ ਵਿੱਚ ਅਸੀਂ ਹਰ ਤੱਕੇ ਦਾ ਬਹੁਤ ਧਿਆਨ ਰੱਖਿਆ ਹੈ ਅੱਜ ਉਸ ਪਾਰਟੀ ਨੂੰ ਅੱਜ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਿਤੇ ਨਾ ਕਿਤੇ ਇਹ ਤੇ ਜਿਹੜੇ ਮਜ਼ਬੂਤ ਅ ਕਹਿ ਸਕਦੇ ਜੇ ਕਿ ਉਮੀਦਵਾਰ ਨੇ ਪਾਰਟੀਆਂ ਦੇ ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧਤ ਹੋਣ ਪੂਰੇ ਭਾਰਤ ਦੇ ਵਿੱਚ ਜਾਤੀ ਉਹਨਾਂ ਨੂੰ ਲਿਜਾਣ ਦੀ ਕੋਸ਼ਿਸ਼ ਕੀਤੀ ਜਾ ਰਹੀ ਕਿਸੇ ਵੀ ਤਰੀਕੇ ਦੇ ਨਾਲ ਜਾਂ ਉਹਨਾਂ ਦੇ ਵਿਰੁੱਧ ਗਲਤ ਤਰੀਕੇ ਦਾ ਪ੍ਰਚਾਰ ਅਫਵਾਹਾਂ ਫਲਾਈਆਂ ਜਾ ਰਹੀਆਂ ਨੇ ਜੋ ਕਿ ਡੈਮੋਕ੍ਰੇਸੀ ਦੇ ਵਿੱਚ ਲੋਕਤੰਤਰ ਦੇ ਵਿੱਚ ਬਹੁਤ ਮਾੜੀ ਗੱਲ ਹੈ ਜੇ ਅਸੀਂ ਚਾਹੁੰਦੇ ਹਾਂ ਕਿ ਭਾਰਤ ਦੇ ਵਿੱਚ ਚੰਗੀ ਸਰਕਾਰ ਬਣੇ ਚੰਗੀ ਗਵਰਨਮੈਂਟ ਚੁਣ ਕੇ ਆਵੇ ਤੇ ਸਾਨੂੰ ਸਾਰਿਆਂ ਨੂੰ ਉਸ ਚੰਗੀ ਸਰਕਾਰ ਬਣਾਉਣ ਦੇ ਵਿੱਚ ਇੱਕ ਬਰਾਬਰ ਦਾ ਪਲੇਟਫਾਰਮ ਮੁਹੱਈਆ ਕਰਾਉਣਾ ਸਰਕਾਰ ਦਾ ਫਰਜ਼ ਬਣਦਾ ਸਰਕਾਰੀ ਤੰਤਰ ਦਾ ਫਰਜ਼ ਬਣਦਾ ਹੈ ਤੁਸੀਂ ਹੁਣ ਦੇਖੋ ਕਿ ਕਾਂਗਰਸ ਪਾਰਟੀ ਦੇ ਪੂਰਨ ਤੌਰ ਦੇਤੇ ਜਿਹੜੇ ਖਾਤੇ ਸੀ ਉਹ ਫ੍ਰੀਜ਼ ਕਰ ਦਿੱਤੇ ਗਏ ਤਾਂ ਕਿ ਜਿਹੜੀ ਪਾਰਟੀ ਹੈ ਉਹ ਜਨਾਬ ਪ੍ਰਚਾਰ ਜਿਹੜਾ ਉਸ ਤਰੀਕੇ ਦੇ ਨਾਲ ਕਰ ਨਾ ਸਕੇ ਜਿਸ ਤਰੀਕੇ ਦੇ ਨਾਲ ਉਹ ਆਪਣੀ ਗੱਲ ਲੋਕਾਂ 'ਚ ਰੱਖਣਾ ਚਾਹੁੰਦੇ ਨੇ ਇਹ ਸਰਕਾਰ ਇੰਨੀ ਹਰਮਨ ਪਿਆਰਤਾ ਰੱਖਦੀ ਸੀ ਤੇ ਇਹ ਸਰਕਾਰ ਨੂੰ ਸਗੋਂ ਉਹਨਾਂ ਨੂੰ ਪੁੱਛਣਾ ਚਾਹੀਦਾ ਕਿ ਤੁਹਾਨੂੰ ਕੋਈ ਆਪੋਜੀਸ਼ਨ ਨੂੰ ਤਕਲੀਫ ਤੇ ਨਹੀਂ ਪਰ ਭਾਰਤ ਦਾ ਗੌਰਵਮਈ ਇਤਿਹਾਸ ਭਾਰਤ ਦਾ ਦੇਸ਼ ਦੀ ਆਜ਼ਾਦੀ ਤੋਂ ਬਾਅਦ ਬਾਬਾ ਸਾਹਿਬ ਭੀਮਰਾਓਂbedkar ਜੀ ਵੱਲੋਂ ਜਿਹੜਾ ਸੰਵਿਧਾਨ ਰਚਿਆ ਗਿਆ ਉਹਨੂੰ ਕੁਚਲਣ ਦਾ ਤਰੀਕਾ ਜਿਸ ਤਰੀਕੇ ਦੇ ਨਾਲ ਇਸ ਸਰਕਾਰ ਨੇ ਇਸ ਪਾਰਟੀ ਨੇ ਬਣਾਇਆ ਆ ਉਹ ਆਉਣ ਵਾਲੇ ਸਮੇਂ ਦੀ ਅਨਲਾਨੀ ਹੋਈ ਕਹਿ ਸਕਦੇ ਆ ਕਿ ਐਮਰਜੈਂਸੀ ਦੇਸ਼ ਦੇ ਵਿੱਚ ਲਗਾ ਦਿੱਤੀ ਗਈ ਕਦੀ ਇਲੈਕਸ਼ਨਾਂ ਦੇ ਵਿੱਚ ਅਜਿਹੇ ਹੱਥ ਕੰਡੇ ਨਹੀਂ ਵਰਤੇ ਜਾਂਦੇ ਸੀ ਜਿਸ ਤਰੀਕੇ ਦੇ ਨਾਲ ਹੇਠਲੇ ਪੱਧਰ ਦੀ ਰਾਜਨੀਤੀ ਹੋ ਰਹੀ ਹੈ ਜੇ ਤੁਸੀਂ ਇੰਨੇ ਹਰਮਨ ਪਿਆਰੇ ਜੀ ਤੇ ਤੁਹਾਨੂੰ ਤਾਂ ਕੋਈ ਡਰ ਨਹੀਂ ਹੋਣਾ ਚਾਹੀਦਾ ਜੇ ਤੁਸੀਂ ਇੰਨੇ ਹਰਮਨ ਪਿਆਰੇ ਜੀ ਤੇ ਆਪਣੇ ਵਰਕਰਾਂ ਨੂੰ ਟਿਕਟਾਂ ਕਿਉਂ ਨਹੀਂ ਦਿੰਦੇ ਆਪਣੀ ਪਾਰਟੀ ਦੇ ਵਰਕਰਾਂ ਨੂੰ ਉਹਨਾਂ ਨੂੰ ਉਤਾਰੋ ਮੈਦਾਨ ਦੇ ਵਿੱਚ ਉਹ ਤੁਹਾਡੀ ਸਰਕਾਰ ਦੀਆਂ ਪ੍ਰਾਪਤੀਆਂ ਲੈ ਕੇ ਜਾਣ ਕਿਤੇ ਤੁਹਾਨੂੰ ਅਫਸਰਾਂ ਦਾ ਸਹਾਰਾ ਲੈਣਾ ਪੈ ਰਿਹਾ ਕਿਤੇ ਤੁਹਾਨੂੰ ਕੈਂਡੀਡੇਟ ਇੰਪੋਰਟ ਕਰਨੇ ਪੈ ਰਹੇ ਆ ਕਿਤੇ ਦੂਜੀਆਂ ਪਾਰਟੀਆਂ ਤੋਂ ਲੈ ਕੇ ਉਤਾਰਨੇ ਪੈ ਰਹੇ ਆ ਇਹ ਚੀਜ਼ ਦਰਸਾਉਂਦੀ ਹੈ ਕਿ ਭਾਰਤੀ ਜਨਤਾ ਪਾਰਟੀ ਔਰ ਉਹਦੀਆਂ ਜਿਹੜੀਆਂ ਸਹਿਯੋਗੀ ਪਾਰਟੀਆਂ ਨੇ ਉਹ ਮੁੱਦਾ ਹੀ ਇੰਨੇ ਔਰ ਲੋਕ ਉਹਨਾਂ ਨੂੰ ਸਮਝ ਚੁੱਕੇ ਨੇ ਕਿਉਂਕਿ ਇਹਨਾਂ ਨੇ ਵਰਗਾਂ ਦੀ ਔਰ ਧਨਵਾ ਦੀ ਰਾਜਨੀਤੀ ਕੀਤੀ ਹੈ ਪਿਛਲਾ ਲੰਬਾ ਸਮਾਂ ਦੇਸ਼ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿ ਅਸੀਂ ਬਹੁਤ ਵੱਡੀ ਜਿਹੜੀ ਹੈ ਇਹਦੇ ਤੇ ਜੰਗ ਲੜੀ ਹੈ ਪਰ ਜਦੋਂ ਇਲੈਕਟਰਲ ਬਾਉਂਡ ਸਾਹਮਣੇ ਨਿਕਲ ਕੇ ਆਏ ਜਦੋਂ ਮਹਾਂਯੋਗ ਸੁਪਰੀਮ ਕੋਰਟ ਨੇ ਉਹਨੂੰ ਕਟਾਰੇ ਦੇ ਵਿੱਚ ਨੰਗਿਆ ਕੀਤਾ ਤੇ ਸਭਨਾਂ ਦੇ ਸਾਹਮਣੇ ਇਹਨਾਂ ਨੂੰ ਕੋਈ ਮੈਂ ਸਮਝਦਾ ਕਿ ਜਵਾਬ ਦੇਈ ਵੀ ਜਿਹੜੀ ਇਹਨਾਂ ਦੀ ਤੈਅ ਕੀਤੀ ਆ ਉਹਦੇ ਨਾਲ ਇਹਨਾਂ ਕੋਈ ਕੋਈ ਜਵਾਬ ਵੀ ਹੈ ਨਹੀਂ ਸੀ ਲੋਕਾਂ ਨੂੰ ਦੇਣ ਵਾਸਤੇ ਕਿ ਅਸੀਂ ਹੁਣ ਭ੍ਰਿਸ਼ਟਾਚਾਰ ਦੇ ਨਾਂ ਤੇ ਤੇ ਕੀ ਗੱਲ ਕਰੀਏ ਉਹ ਕੰਪਨੀਆਂ ਜਿਨ੍ਹਾਂ ਤੇ ਉਹ ਲੋਕ ਜਿਨ੍ਹਾਂ ਤੇ ਈਡੀ ਕੋਈ ਦਿਨ ਪਹਿਲਾਂ ਰੇਡ ਕਰਦੀ ਐ ਫਿਰ ਚੰਦ ਦਿਨਾਂ ਦੇ ਬਾਅਦ ਉਹ ਲੋਕ ਇਲੈਕਟਰਲ ਬਾਂਡ ਖਰੀਦ ਕੇ ਇਸ ਭਾਰਤੀ ਜਨਤਾ ਪਾਰਟੀ ਨੂੰ ਦਿੰਦੇ ਐ ਉਸ ਤੋਂ ਬਾਅਦ ਈਡੀ ਜਿਹੜੀ ਐ ਉਹਨਾਂ ਨੂੰ ਵਾਸ਼ਿੰਗ ਮਸ਼ੀਨ ਚੋਂ ਨੰਗਾ ਕੇ ਉਹਨਾਂ ਨੂੰ ਕਲੀਨ ਚਿੱਟ ਦੇ ਦਿੰਦੀ ਐ ਸਾਡਾ ਕਹਿਣਾ ਹੈ ਕਿ ਇਹ ਜਿਹੜੀ ਧਰਤੀ ਅੰਮ੍ਰਿਤਸਰ ਦੀ ਹੈ ਖਾਸ ਕਰ ਇਹਦਾ ਇਤਿਹਾਸ ਬਹੁਤ ਪ੍ਰਾਤਨ ਹੈ ਔਰ ਇਹਦਾ ਚਾਰ ਦਰਵਾਜੇ ਸਾਂਝੀਵਾਲਤਾ ਦਾ ਪ੍ਰਤੀਕ ਨੇ ਔਰ ਨਿਉਕੇ ਚੱਲਣਾ ਔਰ ਸਾਰੇ ਵਰਗਾਂ ਦੀ ਨੁਮਾਇੰਦਗੀ ਕਰਨਾ ਸਾਰੇ ਵਰਗਾਂ ਨੂੰ ਬਰਾਬਰਤਾ ਦਾ ਅਧਿਕਾਰ ਦੇਣਾ ਤੁਸੀਂ ਸਮਝ ਸਕਦੇ ਜੇ ਕਿ ਸੰਤ ਮੀਆਂ ਮੀਰ ਜੀ ਨੇ ਜਿਸ ਹਰਮੰਦਰ ਸਾਹਿਬ ਦੀ ਨੀਂਹ ਰੱਖੀ ਹੋਵੇ ਤੇ ਸੈਕੂਲਰ ਦਾ ਐਡਾ ਵੱਡਾ ਸਰੋਤ ਇਸ ਧਰਤੀ ਦੇ ਉੱਤੇ ਵਗਦਾ ਹੈ ਜਿਹਦੇ ਚ ਹਰ ਪ੍ਰਾਣੀ ਦੇਸ਼ ਵਿਦੇਸ਼ ਦੇ ਵਿੱਚੋਂ ਆ ਕੇ ਇੱਥੇ ਉਹਦੀ ਨਤਮਸਤਕ ਵੀ ਹੁੰਦਾ ਆ ਔਰ ਇੱਥੇ ਪਵਿੱਤਰ ਤੀਰਥਾਂ ਨੂੰ ਪਵਿੱਤਰ ਸਥਾਨਾਂ ਤੇ ਜਾ ਕੇ ਨਤਮਸਤਕ ਹੁੰਦਾ ਔਰ ਉੱਥੋਂ ਦੀਆਂ ਆਸਤਾ ਦੇ ਉੱਥੋਂ ਦੇ ਧਰਮ ਦੇ ਜਿਹੜੇ ਸੰਦੇਸ਼ ਨੇ ਉਹਨਾਂ ਦੇ ਮੁਤਾਬਕ ਜੀਵਨ ਜਾਚ ਆਪਣੀ ਜੀਣ ਦਾ ਪਰਣ ਲੈਂਦਾ ਹੈ ਪਰ ਦੁੱਖ ਦੀ ਗੱਲ ਇਹ ਹੈ ਕਿ ਅੱਜ ਉਹੀ ਪਾਰਟੀ ਜਿਹੜੀ ਦੇਸ਼ ਦੇ ਉੱਤੇ ਆਪਣਾ ਆਪ ਨੂੰ ਕਹਿੰਦੀ ਹੈ ਕਿ ਅਸੀਂ ਦਸ ਸਾਲ ਰਾਜ ਕੀਤਾ ਸੀ ਲਗਾਤਾਰ ਲੋਕਾਂ ਵਾਸਤੇ ਇਹ ਵਰਗੀਕਰਨ ਤੋਂ ਕੁਛ ਕਰਨ ਵਾਸਤੇ ਜੇ ਧਰਮ ਦੀ ਰਾਜਨੀਤੀ ਨਹੀਂ ਕਰਦੇ ਅੱਜ ਉਹ ਲੋਕ ਇੰਨੇ ਹਤਾਸ਼ ਹੋ ਗਏ ਨੇ ਕਿ ਕਈ ਉਮੀਦਵਾਰ ਜਿਵੇਂ ਤੁਸੀਂ ਮੇਰੇ ਤੇ ਵੀ ਗੱਲ ਕਰ ਲੋ ਕਿ ਅਲੱਗ-ਅਲੱਗ ਤਰੀਕੇ ਦੇ ਅਲੱਗ-ਅਲੱਗ ਚੈਨਲਾਂ ਤੇ ਮੈਂ ਮਾਫੀ ਚਾਹੁੰਦਾ ਹਾਂ ਕਿ ਕੁਝ ਲੋਕ ਇਹੇ ਨੇ ਜਿਹੜੇ ਬਗੈਰ ਕਿਸੇ ਦਾ ਰਿਐਕਸ਼ਨ ਲਿਓ ਬਗੈਰ ਕੋਈ ਗੱਲ ਪੁੱਛਿਓ ਚੰਗੇ ਚੈਨਲ ਵੀ ਮੈਂ ਉਹਨਾਂ ਨੂੰ ਇਤਰਾਜ਼ ਵੀ ਕੀਤਾ ਔਰ ਉਹਨਾਂ ਨੇ ਕਿਹਾ ਕਿ ਅਸੀਂ ਨਿਊਜ਼ 18 ਦੇ ਮੈਂ ਗੱਲ ਕਰੂੰਗਾ ਕਿ ਉਹਨਾਂ ਨੇ ਕਿਹਾ ਕਿ ਸਾਡੇ ਕੋਲ ਗਲਤੀ ਲੱਗੀ ਆ ਔਰ ਉਹਨੂੰ ਬੰਦੇ ਨੂੰ ਸਸਪੈਂਡ ਵੀ ਕੀਤਾ ਮੈਂ ਦੀ ਧੰਨਵਾਦ ਵੀ ਕਰਦਾ ਉਹਨਾਂ ਨੂੰ ਪਰ ਉਸ ਤੋਂ ਬਾਅਦ ਵੀ ਕਈ ਅਜਿਹੇ ਉਹਨਾਂ ਦੇ ਜਿਹੜੇ ਸੋਸ਼ਲ ਮੀਡੀਆ ਅਕਾਊਂਟ ਚਲਾਉਣ ਵਾਲੇ ਨੇ ਜਾਂ ਉਹਨਾਂ ਦਾ ਜਿਹੜਾ ਇੱਕ ਮੀਡੀਆ ਹਾਊਸ ਹੈ ਉਹਦੇ ਵੱਲੋਂ ਅਲੱਗ-ਅਲੱਗ ਤਰ੍ਹਾਂ ਦੀਆਂ ਪੋਸਟਾਂ ਜਿਹੜੀਆਂ ਫਲੂਡ ਕੀਤੀਆਂ ਜਾ ਰਹੀਆਂ ਨੇ ਕਾਰਨ ਕੀ ਹੈ ਜੇ ਰਾਤਾਂ ਰਾਤ ਭਾਜਬਾ ਨੇ ਤੁਹਾਨੂੰ ਵੀਡੀਓ ਧੱਕਾ ਮਾਰੇ ਕਾਹਦਾ ਧੱਕਾ ਮਾਰੂ ਕੋਈ ਰਾਤਾਂ ਰਾਤਾਂ ਕੈਂਪ ਕੀਤੇ ਨਾਲ ਹੀ ਚੱਲ ਪਾਂਗੇ ਉਹਦੇ ਆਜੂਗੀ ਪਰਵਾਹ ਨਹੀਂ ਕਰਦੇ ਓਇਲਾ ਸਾਹਿਬ ਜੇ ਅਸੀਂ ਇੱਕ ਸਾਲ ਧਰਨੇ ਤੇ ਬਹਿ ਸਕਦੇ ਇਹ ਮਾਜਾ ਯਾਰ ਅਸੀਂ ਉਹ ਹੀ ਆ ਜਿੰਨੇ ਪਾਰਲੀਮੈਂਟ ਚ ਹੋ ਜੇ ਹੋਂ ਮੈਨੂੰ ਪਤਾ ਭਾਜਪਾਲੇ ਕਿਦਾਂ ਭਜਦੇ ਵੇਖੇ ਮੈਂ ਉਥੋਂ ਵੇਖ ਰੋਗਾ ਵੀਡੀਓ ਰਿਲੀਜ਼ ਕਰੂੰ ਸਾਡੀ ਉਹਨੇ ਪਾਰਲੀਮੈਂਟ ਜਦੋਂ ਪਾਰਲੀਮੈਂਟ 'ਤੇ ਅਟੈਕ ਹੋਇਆ ਤੇ ਗੱਲ ਪੂਰੀ ਦੋਲਾਂ ਤੋਂ ਕਮਲ ਦੀ ਉਹਨਾਂ ਕੋਲ ਪਾਰਲੀਮੈਂਟ 'ਤੇ ਅਟੈਕ ਹੋਇਆ ਸਾਰੇ ਕੈਮਰੇ ਲੱਗੇ ਨੇ ਸਾਡੀ ਵੀਡੀਓ ਰਿਲੀਜ਼ ਕਰੋਗਾ ਤੁਹਾਨੂੰ ਪਤਾ ਲੱਗ ਜਾਊਗਾ ਵੀ ਇਹ ਮੱਝ ਵਾਲੇ ਕਿਹੋ ਜਿਹੇ ਨੇ ਇਸ ਪੰਜਾਬ ਦੀ ਧਰਤੀ ਦਾ ਖੂਨ ਕੀ ਹੈ ਪੰਜਾਬ ਦੀ ਧਰਤੀ ਹਮੇਸ਼ਾ ਉਹਦੇ ਨਾਲ ਖੜਦੀ ਹੈ ਜਿੱਥੇ ਜ਼ੁਲਮ ਹੁੰਦਾ ਹੋਵੇ ਇਸ ਵੇਲੇ ਦੇਸ਼ 'ਚ ਜ਼ੁਲਮ ਹੋ ਰਿਹਾ ਅਸੀਂ ਜ਼ੁਲਮ ਦੇ ਵਿਰੁੱਧ ਖੜਾ ਹਾਂ ਕੋਈ ਨਾ ਸਾਹਿਬ ਜਿੰਨਾ ਚਿਰ ਟਿਕਟ ਤਨ ਹੁੰਦੀ ਜਿਹਨੂੰ ਨਹੀਂ ਲਾਂਚ ਹੁੰਦੀ ਉਸ ਤੋਂ ਬਾਅਦ ਕੀ ਪਾਰਟੀ ਦੇ ਜਿਹੜੀ ਆਪ ਵਿਚ ਜਿਹੜੀ ਰੰਜਿਬਾਜੀ ਖਤਮ ਹੋਊਗੀ ਦੇਖੋ ਜਦੋਂ ਵੀ ਟਿਕਟ ਅਨਾਉਂਸ ਹੋ ਜਾਏਗੀ ਜਿੰਨੂੰ ਵੀ ਹੋ ਜਾਊਗੀ ਗੁਰਜੀਤ ਔਜਲਾ ਇੱਕ ਸਿਪਾਈ ਬਣ ਕੇ ਇੱਕ ਸਿਪਾਈ ਬਣ ਕੇ ਇੱਕ ਕਹਿ ਸਕਦੇ ਕਿ ਇੱਕ ਆਰਮੀ ਮੈਨ ਬਣ ਕੇ ਪਾਰਟੀ ਦਾ ਲੜਾਈ ਲੜੂਗਾ ਅੰਮ੍ਰਿਤਸਰ ਦੇ ਲੋਕਾਂ ਦੀ ਹਮਾਇਤ ਦੀ ਗੱਲ ਕਰੋਗੇ ਤਾਂ ਜੇਕਰ ਤੁਹਾਨੂੰ ਟਿਕਟ ਮਿਲੇਗੀ ਤੇ ਜੇ ਬਾਇਦ ਰੇ ਟਿਕਟ ਮਿਲਦੀ ਫਿਰ ਤੇ ਅੰਮ੍ਰਿਤਸਰ ਦੇ ਲੋਕਾਂ ਦੀ ਗੱਲ ਕਰ ਹੋਗੇ ਤੇ ਜੇ ਬਾਇਦ ਰੇ ਟਿਕਟ ਨਹੀਂ ਦਿੱਤੀ ਜਾਂਦੀ ਤੇ ਗੱਲਾਂ ਐ ਵੀ ਦੇਣ ਗਿਆ ਤੁਹਾਡੀਆਂ ਬਿਲਕੁਲ ਇਦਾਂ ਹੀ ਬਿਲਕੁਲ ਛੋਟੀ ਵੀਰ ਇ ਯਾਰ ਦੇਖੋ ਸਮਾਂ ਸਮਾਂ ਲੱਗਦਾ ਹਰ ਚੀਜ਼ ਲਈ ਸਮਾਂ ਜਿਹੜਾ ਬੰਦੇ ਨੂੰ ਨਖਾਰਦਾ ਹੈ ਜੀ ਕਿ ਸਮਾਂ ਬੰਦੇ ਦਾ ਨੁਕਸਾਨ ਕਰ ਦਿੰਦਾ ਹੈ ਇਹ ਤੇ ਫਿਰ ਮੇਰਾ ਸਮਾਂ ਹੋਏਗਾ ਨਾ ਮੈਂ ਕਿਵੇਂ ਤੈਅ ਕਰਨਾ ਪਰ ਮੇਰਾ ਤੁਹਾਨੂੰ ਅੱਜ ਮੈਂ ਕਹਿ ਰਿਹਾ ਕਿ ਅਸੀਂ ਕਾਂਗਰਸ ਪਾਰਟੀਰ ਤੋਂ ਜਿੱਤ ਕੇ ਸੀਟ ਜਾਏਗੀ ਮੈਂ ਲੋਕਾਂ ਦਾ ਵਿਸ਼ਵਾਸ ਨਾ ਗੱਲ ਕਰ ਰਿਹਾ ਮੇਰਾ ਕੋਈ ਪਰਸਨਲ ਨਹੀਂ ਮੇਰੀ ਤੇ ਕੋਈ ਵੋਟ ਹੈ ਪਰ ਲੋਕਾਂ ਦੇ ਮੈਨੂੰ ਵਿਸ਼ਵਾਸ ਹੈ ਇਸ ਗੁਰੂ ਨਗਰੀ ਤੇ ਵਿਸ਼ਵਾਸ ਹੈ ਇਹਦੀ ਸਾਂਝੀ ਵਾਲਤਾ ਤੇ ਮੇਨੂੰ ਵਿਸ਼ਵਾਸ ਹੈ ਸਾਂਝੀ ਵਾਲਤਾ ਦੀ ਨਗਰੀ ਚ ਰਹਿਣ ਵਾਲੇ ਲੋਕ ਕਦੇ ਵੀ ਇਹ ਚੀਜ਼ ਨਹੀਂ ਕਰਨਗੇ ਕਿ ਜਿਹੜਾ ਜਿਹੜੀ ਚੀਜ਼ ਸਾਡੇ ਦੇਸ਼ ਲਈ ਸਾਡੇ ਸਿਸਟਮ ਲਈ ਸਹੀ ਨਾ ਹੋਵੇ ਵਪਾਰੀਆਂ ਲਈ ਸਹੀ ਨਾ ਹੋਵੇ ਉਹਦੀ ਕਦੇ ਵੀ ਸਪੋਰਟ ਨਹੀਂ ਕਰਾਂਗੇ ਉਹਨਾਂ ਸਾਹਿਬ ਜਿਹੜੀ ਇਸ ਵਾਰ ਭਾਜਪਾ ਇਲੈਕਸ਼ਨ ਲੜ ਰਹੀ ਆ ਤੁਸੀਂ ਉਹਨਾਂ ਦਾ ਸਟਾਈਲ ਵੇਖ ਲਿਆ ਜਿਵੇਂ ਉਹ ਤੁਹਾਨੂੰ ਉਲਝਾਈ ਦਿੱਤਾ ਇੱਕ ਹਿਸਾਬ ਦਾ ਤੁਸੀਂ ਹੋਣ ਜਦੋਂ ਤੁਹਾਨੂੰ ਲੋੜ ਹੀ ਨਹੀਂ ਸੀ ਜਵਾਬ ਦੇਣ ਦੀ ਪਹਿਲਾਂ ਬਿੱਟੂ ਉਹਨਾਂ ਨੂੰ ਲੈ ਕੇ ਆਪ ਵੱਲੋਂ ਵੀ ਲੈ ਗਏ ਇਹਨਾਂ ਦਾ ਸਟਾਈਲ ਜਿਹੜਾ ਇਸ ਵਾਰ ਕਿੰਨਾ ਐਗਰੈਸਿਵ ਨਹੀਂ ਭਾਜਪਾ ਲੜ ਰਹੀ ਕਾ ਪਹਿਲਾਂ ਜਹਾਦੋ ਲੀਡਰਾਂ ਨੂੰ ਵੀ ਦੇਖੋ ਬਾਕੀ ਸਟੇਟਾਂ ਦੇ ਮੈਨੂੰ ਪਤਾ ਨਹੀਂ ਇਹਨਾਂ ਦਾ ਕੀ ਲੋਕਾਂ ਦੇ ਜਵਾਬ ਦਿੱਤਾ ਪਰ ਪੰਜਾਬ ਬੜਾ ਪੰਜਾਬ ਕਿਤੇ ਵੀ ਤੱਕੇ ਨਹੀਂ ਹੁੰਦੀ ਬਰਦਾਸ਼ਤ ਨਹੀਂ ਕਰਦਾ ਚਾਹੇ ਕਿਸੇ ਗਰੀਬ ਨਾਲ ਹੁੰਦੀ ਹੋਵੇ ਚਾਹੇ ਕਿਸੇ ਪਰਦੇਸ਼ ਨਾਲ ਹੁੰਦੀ ਹੋਵੇ ਚਾਹੇ ਕਿਸੇ ਦੇਸ਼ ਨਾਲ ਹੁੰਦੀ ਹੋਵੇ ਪੰਜਾਬੀਆਂ ਦਾ ਇੱਕ ਵੱਖਰਾ ਹੀ ਅੰਦਾਜ਼ ਹੈ ਔਰ ਪੰਜਾਬੀ ਉਸ ਅੰਦਾਜ਼ 'ਚ ਰਹਿਣਗੇ ਜੇ ਇਹ ਇਹੋ ਜੇ ਕੰਮ ਕਰਨਗੇ ਵੇਖੋ 21 ਤਰੀਕਾ ਹੁੰਦਾ ਇਲੈਕਸ਼ਨ ਦਾ ਪੰਜਾਬੀ ਆਪਣਾ ਵੋਟ ਪਾ ਕੇ ਉਹਦਾ ਜਿਹੜਾ ਜਵਾਬ ਹੈ ਉਹ ਦੇਣਗੇ ਉਹ ਜਿਹੜਾ ਬੀਤੇ ਦਿਨੀ ਕਾਂਗਰਸ ਦੇ ਵਿੱਚ ਧਰਮ ਦੇ ਨਾਮ ਦੇ ਵੀ ਟਿਕਟ ਨੂੰ ਲੈ ਕੇ ਜਿਹੜੀ ਮੰਗ ਕੀਤੀ ਗਈ ਸੀ ਉਹ ਕਿੱਥੋਂ ਦਾ ਜਾਇਦਾ ਦੇਖੋ ਹਰ ਇੱਕ ਕੇਸ ਦਾ ਆਪਣਾ ਵਿਚਾਰਤਾ ਰਹੇ ਕਾਂਗਰਸ ਸੈਕੂਲਰ ਪਾਰਟੀ ਹੈ ਕਿਤੇ ਵੀ ਮੈਂ ਕਹੂੰਗਾ ਕਿਤੇ ਵੀ ਇਹਨਾਂ ਚੀਜ਼ਾਂ ਨੂੰ ਬਾਹਰ ਨਾ ਨੀ ਚਾਹੀਦਾ ਚਾਹੇ ਮੈਂ ਹੋਵਾਂ ਚਾਹੇ ਕੋਈ ਵੀ ਲੀਡਰ ਹੋਵੇ ਅਸੀਂ ਸੈਕੂਲਰ ਸੋਚਣਾ ਚਲਦੇ ਹਾਂ ਦੇਖੋ ਅੱਜ ਗਲੀ ਦੇ ਵਿੱਚ ਅਸੀਂ ਸਾਰੇ ਤਬਕਿਆਂ ਦੇ ਲੋਕ ਨੇ ਸਾਰੇ ਵਰਗਾਂ ਦੇ ਲੋਕ ਨੇ ਅਸੀਂ ਕਦੀ ਵੀ ਇਹ ਬਰਦਾਸ਼ਤ ਨਹੀਂ ਕਰ ਸਕਦੇ ਕਿ ਕਿਸੇ ਗਲੀ ਦੇ ਵਿੱਚ ਕਿਸੇ ਤਬਕਿਆਂ ਦੇ ਵਿੱਚ ਆਪਸੀ ਭਾਈਚਾਰੇ ਦੇ ਵਿੱਚ ਕਿਸੇ ਤਰੇੜ ਆਵੇ ਉਹ ਹੋਣੀ ਵੀ ਨਹੀਂ ਚਾਹੀਦੀ ਜਿਹੜਾ ਵੀ ਕੋਈ ਗੱਲ ਕਰੂਗਾ ਉਹ ਮੇਰਾ ਮਕਸਦ ਕਹਿੰਦਾ ਹੈ ਕਿ ਉਹਦਾ ਕੋਈ ਨਿੱਜੀ ਮਫਾਦ ਹੋ ਸਕਦਾ ਪਰ ਕਾਂਗਰਸ ਪਾਰਟੀ ਦਾ ਕਦੀ ਵੀ ਇਹ ਸਿਧਾਂਤ ਨਹੀਂ ਹੈ ਕਿ ਇਹ ਚੀਜ਼ਾਂ ਕਰੇ ਕੱਲ ਦੇ ਇੰਸਟੈਂਟ ਤੋਂ ਮੈਂ ਪਾਰਟੀ ਹਾਈ ਕਮਾਂਡ ਵੱਲੋਂ ਵੀ ਤੁਹਾਨੂੰ ਨਾਲ ਗੱਲਬਾਤ ਹੋਈ ਹੋਏਗੀ ਯਾਰ ਜਿੱਦੇ ਬੰਦਿਆਂ ਤੇ ਯਕੀਨ ਹੋਵੇ ਲੋੜ ਨਹੀਂ ਹੁੰਦੀ ਗੱਲ ਕਰਨ ਦੀ ਮੈਂ ਤਾਂ ਸਿਰਫ ਤੁਹਾਨੂੰ ਕਿਉਂਕਿ ਚਰਚਾ ਦਾ ਵਿਸ਼ਾ ਬਣਿਆ ਤੁਸੀਂ ਸਾਰੇ ਫੋਨ ਕਰ ਰਹੇ ਮੈਂ ਕਰੀ ਮੈਂ ਤੁਹਾਡੇ ਨਾਲ ਗੱਲ ਕਰ ਲਿਆ ਇਹ ਹੋਕ ਹੀ ਰਿਹਾ ਹੈ ਸਿਸਟਮ ਦੇ ਟਿਕਟਾਂ ਦਾ ਐਲਾਨ ਹੋ ਰਹੀਆਂ ਹਵਲਾ ਸਾਹਿਬ ਪੰਜਾਬ ਦੀ ਇਹ ਇਹ ਆਲ ਇੰਡੀਆ ਕਾਂਗਰਸ ਕਮੇਟੀ ਦੇ ਉਹਨਾਂ ਉਹ ਦਾ ਸਕਦੇ ਆ ਇਹ ਮੇਰਾ ਜਿਵੇਂ ਇੱਕ ਇਹ ਵੀ ਇੱਕ ਪਹਿਲਾਂ ਸ਼ਹਿਰ ਭਾਵੇਂ ਟਿਕਟ ਫਿਰ ਤੋਂ ਹੀ ਗੱਲ ਹੈ ਚਰਚਾ ਹੀ ਆ ਪਰ ਬਿੱਟੂ ਜੀ ਦੇ ਜਾਣ ਤੋਂ ਬਾਅਦ ਜਿਹੜੇ ਸਿਟਿੰਗ ਐ MP ਇਹ ਘੱਟੋ ਘੱਟ ਇਹਨਾਂ ਦੀ ਟਿਕਟਾਂ ਬਚ ਗਈਆਂ ਨੇ ਨਹੀਂ ਤਾਂ ਅੱਗੇ ਉਹਨਾਂ ਨੇ ਇਹ ਟਿਕਟਾਂ ਕਿ ਭਾਵੇਂ ਕੱਟੀਆਂ ਦੇਖੋ ਜਦੋਂ ਅਸੀਂ ਤੇ ਅਸੀਂ ਤੇ ਜਦੋਂ ਪ੍ਰਧਾਨ ਸਾਂ ਉਦੋਂ ਵੀ ਲੋਕ ਮੁੱਦਿਆਂ ਦੀ ਲੜਾਈ ਲੜਦੇ ਨੇ MP ਬਣੇ ਤਦ ਵੀ ਲੜਦੇ ਨੇ ਦੂਜੀ ਬਣੇ ਬਰੇ ਤਦ ਵੀ ਲੜਦੇ ਪਏ ਜੇ ਪਾਰਟੀ ਸਮਝੂਗੀ ਉਹ ਬੈਟਰ ਕੈਂਡੀਡੇਟ ਹੈ ਮੈਗੋ ਬੈਟਰ ਕੈਂਡੀਡੇਟ ਨੂੰ ਟਿਕਟ ਦੇਣੀ ਚਾਹੀਦੀ ਹੈ ਪਰ ਹੋਰ ਜੀ ਸਭ ਲੱਗਦਾ ਨਹੀਂ ਇਹਨਾਂ ਚਰਚਾਵਾਂ ਤੋਂ ਟਿਕਟ ਪੱਕੀ ਹੋ ਗਈ ਨਹੀਂ ਇਹੋ ਜੀ ਕੋਈ ਗੱਲ ਨਹੀਂ ਇਹੋ ਜੀ ਕੋਈ ਗੱਲ ਨਹੀਂ ਕਿ ਪਾਰਟੀ ਸਮਝੂਗੀ ਵੀ ਜੇ ਪਾਰਟੀ ਨੂੰ ਜਿੱਤਣ ਵਾਲਾ ਕੈਂਡੀਡੇਟ ਦੇਣਾ ਚਾਹੀਦਾ ਜੇ ਕੋਈ ਬੈਟਰ ਆਪਸ਼ਨ ਹੈਗੀ ਪਾਰਟੀ ਨੂੰ ਬੈਟਰ ਆਪਸ਼ਨ ਪਨਾਉਣੀ ਚਾਹੀਦੀ ਜੇ ਤੁਹਾਨੂੰ ਲੱਗਦੀ ਕਿ ਬੈਟਰ ਆਪਸ਼ਨ ਆਪਣੇ ਤੋਂ ਲਾ ਲਾ ਉਹ ਕਦੀ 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 ਕਿਸੇ ਨੂੰ ਵੀ ਲੱਗਦਾ ਹੁੰਦਾ ਕਿ ਮੇਰੇ ਤੋਂ ਚੰਗਾ ਕੋਈ ਬੰਦਾ ਹੈਗਾ ਇਹਦੇ ਰੱਬ ਨੇ ਸਾਡੇ ਕੰਨ 'ਚ ਪਾ ਕੇ ਭੇਜਿਆ ਉਹ ਤੈਨੂੰ ਕੋਈ ਪੁੱਛ ਲੈ ਤੇਰੇ ਤੋਂ ਵਧੀਆ ਪੱਤਰਕਾਰ ਦੁਗਣਾ ਮੇਰੇ ਤੋਂ ਵਧੀਆ ਨਹੀਂ ਕੋਈ ਮਨੀਸ਼ ਤੁਹਾਡੀ ਜੀ ਲੜ ਰਹੇ ਆ ਇੱਥੋਂ ਪਰਮਾਤਮਾ ਚਲੋ ਚਾਹੀ ਮੈਂ ਲੜਾ ਚਾਹੀ ਮੇਰਾ ਉਮੀਦਵਾਰ ਕੋਈ ਵੀ ਹੋਵੇ ਪਾਰਟੀ ਦਾ ਕਾਂਗਰਸ ਪਾਰਟੀ ਮਜ਼ਬੂਤੀ ਨਾਲ ਲੋਕਤੰਤਰ ਦੇ ਵਿੱਚ ਰਹਿੰਦੀ ਹੋਈ ਸੈਕੂਲਰ ਤਰੀਕੇ ਦੇ ਨਾਲ ਇਹ ਇਲੈਕਸ਼ਨ ਜਿਹੜੀ ਆ ਉਹ ਲੜੇਗੀ ਔਰ ਦੋਵੇਂ ਸੀਟਾਂ ਜਿੱਤਦੇ ਵੀ ਆ ਅੱਜ ਇਹਨਾਂ ਦਾ ਇੱਕ ਹੀ ਮੰਕਸ਼ਾ ਹੈ ਕਿ ਅਨੰਦਪੁਰ ਸਾਹਿਬ ਦੇ ਕਿਉਂਕਿ ਸਿੱਖਾਂ ਦਾ ਤਖਤ ਹੈ ਜੀ ਰਕੇਸ਼ਗੜ੍ਹ ਸਾਹਿਬ ਅਕਸ਼ਰੀ ਕਾਲ ਤੱਕ ਸਾਹਿਬ ਇਹ ਕਿਸੇ ਵੀ ਤਰੀਕੇ ਨਾਲ ਕਾਬਜ ਹੋਣਾ ਚਾਹੁੰਦੇ ਆ ਪਹਿਲੀ ਗਲਤੀ ਇਹ ਹੈ ਕਿ ਦੇਖੋ ਅਸੀਂ ਕਹਿੰਦੇ ਆ ਕਿ ਇਲੈਕਸ਼ਨ ਲੜਨਾ ਹਰ ਇੱਕ ਦਾ ਅਧਿਕਾਰ ਖੇਤਰ ਹੈ ਸੰਵਿਧਾਨ ਨੂੰ ਇਜਾਜ਼ਤ ਦਿੰਦਾ ਹੈ ਤੁਸੀਂ ਇਲੈਕਸ਼ਨ ਲੜੋ ਜੀ ਸੱਚੇ ਲੜੋ ਤੁਸੀਂ ਆਪਣੀਆਂ ਪ੍ਰਾਪਤੀਆਂ ਦੱਸੋ ਤੁਸੀਂ ਕਿਸੇ ਦੇ ਕਰਤਾਰ ਦੀ ਕਰਤਾਰਕੁਸ਼ੀ ਨਾ ਕਰੋ ਤੁਸੀਂ ਕਿਸੇ ਦੇ ਉੱਤੇ ਅਜਿਹੇ ਕੰਮ ਨਾ ਕਰੋ ਜਿਹੜਾ ਲੋਕਤੰਤਰ ਇਜਾਜ਼ਤ ਨਹੀਂ ਦਿੰਦਾ ਪੱਤਰਕਾਰਤਾ ਦੀ ਵੀ ਇੱਕ ਮਰਿਆਦਾ ਹੈ ਇੱਕ ਹਾਊਸ মিডিਆ ਹਾਊਸ ਚਲਾਉਣ ਦੀ ਵੀ ਇੱਕ ਮਰਿਆਦਾ ਹੈ ਤੁਸੀਂ ਉਹਨਾਂ ਮਰਿਆਦਾ ਨੂੰ ਲੰਘ ਰਹੇ ਜਿਹੜੀਆਂ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਨੇ ਉਹ ਕਦੇ ਵੀ ਤੁਹਾਨੂੰ ਮਾਫ਼ ਨਹੀਂ ਕਰਨੀਆਂ ਅਤੇ ਇਹਨਾਂ ਦੋਹਾਂ ਤਖਤਾਂ ਦੇ ਉੱਤੇ ਤੁਹਾਡਾ ਨਿਗਾਹਕ ਤੁਸੀਂ ਕਾਬਜ ਹੋਣਾ ਚਾਹੁੰਦੇ ਜੀ ਪਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਸ ਸੈਕੂਲਰ ਸੋਚ ਦੇ ਤਖਤ ਨੇ ਸਾਡਾ ਭਾਈਚਾਰਾ ਬੜਾ ਮਜ਼ਬੂਤ ਹੈ ਇਸ ਗੁਰੂ ਨਗਰੀ ਦਾ ਇੰਨਾ ਮਜ਼ਬੂਤ ਹੈ ਕਿ ਇਹ ਤੇ ਇਹ ਤੇ ਸਰੋਤ ਹੈ ਸਾਂਝੀ ਬਾਲਤਾ ਦਾ ਸਰੋਤ ਹੈ ਧਰਮ ਨਿਰਪੱਖਤਾ ਦਾ ਸਰੋਤ ਹੈ ਇਹਦੇ ਉੱਤੇ ਤੁਸੀਂ ਕਾਬਜ ਹੋਣਾ ਹੈ ਤਾਂ ਤੁਸੀਂ ਆਪਣੀ ਵਿਕਾਸ ਦੀ ਗੱਲ ਕਰੋ ਤੁਸੀਂ ਸਾਂਝੀ ਬਾਲਤਾ ਦੀ ਗੱਲ ਕਰੋ ਤੁਸੀਂ ਵਰਗਾਂ ਦੀ ਰਾਜਨੀਤੀ ਨਾ ਕਰੋ ਤੁਸੀਂ ਧਰਮਾਂ ਦੀ ਰਾਜਨੀਤੀ ਨਾ ਕਰੋ ਪਰ ਤੁਹਾਡਾ ਏਜੰਡਾ ਕੁਝ ਹੋਰ ਹੈ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਸਾਰੇ ਕਾਂਗਰਸ ਪਾਰਟੀ ਦੇ ਸਿਪਾਹੀ ਆ ਔਰ ਕਾਂਗਰਸ ਪਾਰਟੀ ਦੇ ਉਮੀਦਵਾਰ ਹੋਣ ਦੀ ਨਾਤੇ ਨਾਲ ਦੀ ਨਾਲ ਲੋਕਾਂ ਦੇ ਜਿਹੜੇ ਸਾਂਝੀ ਵਲਤਾ ਦੇ ਕੰਮ ਨੇ ਜਿਹੜੇ ਲੋਕਾਂ ਦੇ ਸਮਾਜਿਕ ਕੰਮ ਨੇ ਨਿੱਜੀ ਕੰਮ ਨੇ ਅਸੀਂ ਇਸ ਤਰੀਕੇ ਨਾਲ ਕਰਦੇ ਆ ਕਿ ਅਸੀਂ ਆਪਣਤਾ ਦਾ ਉਹਨਾਂ ਦੇ ਨਾਲ ਇੱਕ ਰਿਸ਼ਤਾ ਬਣਾਇਆ ਹੋਇਆ ਇੱਕ ਪਰਿਵਾਰ ਦਾ ਰਿਸ਼ਤਾ ਬਣਿਆ ਹੋਇਆ ਤੁਸੀਂ ਜਏ ਰਿਸ਼ਤੇ ਬਣਾਓ ਜੀ ਸਦਕੇ ਇਲਕਸ਼ਨਾਂ ਲੜੋ ਪਰ ਜਿਹੜੀ ਤੁਸੀਂ ਆ ਕਰਦਾਰ ਕੁਸ਼ੀ ਕਰਦੇ ਜੇ ਮੈਂ ਮਾਫੀ ਚਾਹੂੰਗਾ ਕਿ ਕੁਝ ਪੱਤਰਕਾਰ ਪਰ ਆਉਂਦੇ ਕਿ ਬੇਨਤੀ ਹੈ ਤੁਹਾਨੂੰ ਕਿਰਪਾ ਕਰਕੇ ਅਜਿਹੀਆਂ ਖਬਰਾਂ ਚਲਾਉਣ ਤੋਂ ਪਹਿਲਾਂ ਪੁੱਛ ਲਿਆ ਕਰੋ ਕਿਸੇ ਨਾਲ ਗੱਲ ਕਰ ਲਿਆ ਕਰੋ ਕੱਲ ਵੀ ਮੈਨੂੰ ਦਿੱਲੀ ਬਿਠਾ ਦਿੱਤਾ ਗਿਆ ਮੈਂ ਮੁਕਸਰ ਬੈਠਾ ਸੀ ਮੇਰੀ ਪਰਿਵਾਰ ਦੇ ਵਿੱਚ ਮੈਰਿਜ ਸੀ ਔਰ ਸਵੇਰੇ 6 ਵਜੇ ਤੋਂ ਲੈ ਕੇ ਮੈਂ 5 ਵਜੇ ਤੱਕ ਉੱਥੇ ਰਿਹਾ ਅੱਜ ਵੀ ਮੈਂ ਖਬਰਾਂ ਪੜ ਰਿਹਾ ਕਿ 2 ਵਜੇ ਜਾ ਰਹੇ ਜੀ 2:30 ਵਜੇ ਜਾ ਰਹੇ ਇਹ ਕੋਈ ਤਰੀਕਾ ਹੈ ਮੈਂ ਕਹਿਣਾ ਚਾਹੂੰਗਾ ਤੁਸੀਂ ਜ਼ਿੰਮੇਵਾਰ ਦੇਸ਼ ਦੇ ਜ਼ਿੰਮੇਵਾਰ ਵਿਅਕਤੀ ਹੋ ਜ਼ਿੰਮੇਵਾਰ ਰਾਜਨੀਤਾ ਹੋ ਤੁਹਾਨੂੰ ਆਪ ਅੱਗੇ ਆ ਕੇ ਜਿਹੀ ਜਿਹੜੇ ਲੋਕ ਖਬਰਾਂ ਚਲਾਉਂਦੇ ਨੇ ਉਹਨਾਂ ਦੇ ਕਾਨੂੰਨੀ ਕਾਰਵਾਈ ਕਰਨੀ ਚਾਹੀਦੀ ਆ ਠੀਕ ਹੈ ਦੇਖੋ ਡੈਮੋਕ੍ਰੇਸੀ ਦੇ ਵਿੱਚ ਹਰੇਕ ਦੀ ਮਰਜ਼ੀ ਹੈ ਅਧਿਕਾਰ ਸੰਵਿਧਾਨ ਨੇ ਦਿੱਤਾ ਹੈ ਕੋਈ ਜਿੱਥੋਂ ਮਰਜ਼ੀ ਲੈ ਕੇ ਲੜ ਸਕਦਾ ਜਿਸ ਮਰਜ਼ੀ ਪਾਰਟੀ ਤੋਂ ਜਾ ਸਕਦਾ ਪਰ ਇਹ ਕੋਈ ਤਰੀਕਾਕਾਰ ਨਹੀਂਗਾ ਜਿਸ ਤਰੀਕੇ ਦੇ ਨਾਲ ਤੁਸੀਂ ਇੱਕ ਦੋ ਵਾਰ ਚੁਣੇ ਹੋਏ ਨੁਮਾਇੰਦਿਆਂ ਨੂੰ ਤਿੰਨ ਤਿੰਨ ਵਾਰ ਚੁਣੇ ਹੋਏ ਨੁਮਾਇੰਦਿਆਂ ਜਿਸ ਤਰੀਕੇ ਦੇ ਨਾਲ ਆਪਣੀਆਂ ਖਬਰਾਂ ਚਲਾ ਕੇ ਉਹਨਾਂ ਦੇ ਸਵਾਲੀਆ ਨਿਸ਼ਾਨ ਖੜਾ ਕਰਦੇ ਤੇ ਮੈਂ ਕਹਿਣਾ ਚਾਹੁੰਦਾ ਸਾਡੀ ਤੇ ਨਿੱਜਤਾ ਸਾਡੀ ਵਿਅਕਤੀਗਤ ਤੌਰ ਤੇ ਸਾਡਾ ਪਿਆਰ ਲੋਕਾਂ ਦਾ ਇਸ ਲੈਵਲ ਤੱਕ ਹੈ ਤੁਸੀਂ ਭਾਵੇਂ ਲਗਾਤਾਰ ਵੀ ਚੁਣਾਉਂਦੇ ਰਹੋਗੇ ਕਦੀ ਵੀ ਤੁਹਾਨੂੰ ਇਹੋ ਜਿਹਿਆਂ ਮੈਂ ਸਮਝਦਾ ਕਿ ਲੋਕਾਂ ਦੇ ਮਨਾਂ ਦੇ ਵਿੱਚ ਜਗ੍ਹਾ ਨਹੀਂ ਬਣਾ पाओਗੇ ਔਰ ਤੁਸੀਂ ਇਸ ਪ੍ਰਚਾਰ ਦੇ ਨਾਲ ਸਾਡਾ ਕਦੀ ਵੀ ਕੋਈ ਵੀ ਹਰਮਨਪ੍ਰਿਤ ਪਿਆਰਤਾ ਦੇ ਉੱਤੇ ਕੋਈ ਫਰਕ ਨਹੀਂ ਪਾ ਸਕਦੇ ਸੋ ਮੈਂ ਕਾਂਗਰਸ ਪਾਰਟੀ ਦਾ ਸ਼ਿਪਾਈ ਹਾਂ ਔਰ ਤਗੜੇ ਹੋ ਕੇ ਸਾਡੇ ਸਮੁੱਚੀ ਜਿਹੜੀ ਕਾਂਗਰਸ ਲੀਡਰਸ਼ਿਪ ਹੈ ਉਹ ਇਲੈਕਸ਼ਨ 'ਚ ਉਤਰੇਗੀ ਔਰ ਦਾਅਵੇ ਨਾ ਕਹਿਣਾ ਕਿ 13 ਜੋ ਮੈਕਸਿਮਮ ਸੀਟਾਂ ਜਿਹੜੀਆਂ ਨੇ ਅਸੀਂ ਮਜਬੂਤੀ ਨਾਲ ਲੜ ਕੇ ਮੈਕਸਿਮਮ ਸੀਟਾਂ ਸਾਰੀਆਂ ਪਾਰਟੀਆਂ ਤੋਂ ਵੱਧ ਸੀਟਾਂ ਜਿੱਤ ਕੇ ਜਿਹੜੀਆਂ ਨੇ ਉਹ ਕਾਂਗਰਸ ਪਾਰਟੀ ਦੀ ਇੰਡੀਆ ਲਾਇਸ ਦੀ ਚੋਰੀ ਪਾਵਾਂਗੇ। ਐਮਪੀ ਸਾਹਿਬ ਕਈ ਸਾਹਿਬ ਇਹ ਜਿਹੜਾ ਸਵਾਲ ਉੱਠਿਆ ਹੈ ਨਾ ਚਲੋ ਤੁਸੀਂ ਮੀਡੀਆ ਦੇ ਇਤਰਾਜ ਕੀਤਾ ਤੁਹਾਡਾ ਜਾਇਜ਼ ਬੰਦਾ ਪਰ ਇਹ ਸਵਾਲ ਇਸ ਕਰਕੇ ਉੱਠਿਆ ਤੁਹਾਨੂੰ ਉਹਦੇ ਬਿੱਟੂ ਜੀ ਨੂੰ ਡਿੰਪਾ ਜੀ ਨੂੰ ਕਿੱਠੇ ਵੇਖਿਆ ਜਾਂਦਾ ਸੀ ਅਜੇ 10 ਦਿਨ ਪਹਿਲਾਂ ਤੁਹਾਡੇ ਕੋਲ ਉਹ ਗੱਲਾਂ ਨਾਲਦੇ ਆਏ ਨੇ ਉਹਨਾਂ ਕੋਈ ਵੱਖ ਨਹੀਂ ਸੀ ਵੇਖਿਆ ਗਿਆ ਉਹਨਾਂ ਦੀ ਜਾਣ ਤੋਂ ਬਾਅਦ ਤੁਸੀਂ ਬਿੱਟੂ ਜੀ ਦੇ ਜਾਣ ਨੂੰ ਕਿਵੇਂ ਦੇਖਦੇ ਹੋ ਔਰ ਇਸ ਕਰਕੇ ਸਵਾਲ ਉੱਠਦੇ ਨੇ ਦੇਖੋ ਸਵਾਲ ਠਾਉਣਾ ਤੁਹਾਡਾ ਫਰਜ਼ ਬੰਦਾ ਹੈ ਅਸੀਂ ਉਹਦਾ ਵੈਲਕਮ ਕਰਦਾ ਹਾਂ ਤੁਸੀਂ ਸਾਨੂੰ ਸਵਾਲ ਕਰੋ ਤੁਸੀਂ ਆਪਣੇ ਘਰ ਬੈਠ ਕੇ ਨਾ ਕੋਈ ਬੰਦਾ ਚੈਨਲ ਤੇ ਵੀਡੀਓ ਚਲਾ ਦੇ। ਬਿੱਟੂ ਜੀ ਦੇਖੋ ਅੱਜ ਅੱਜ ਸਮਾਂ ਇਲੈਕਸ਼ਨ ਦਾ ਹੈ। ਇਹ ਪਿਆਰ ਮੁਹੱਬਤ ਹੈ ਸਾਡੀ ਬੀਜੇਪੀ ਨਾਲ ਵੀ ਬਹੁਤ ਜ਼ਿਆਦੀ ਹੈ। ਸਾਡੀ ਆਪ ਨਾਲ ਵੀ ਬਹੁਤ ਜ਼ਿਆਦੀ ਹੈ। ਇਹਦਾ ਮਤਲਬ ਇਹ ਥੋੜਾ ਕੱਸੀ ਪਾਰਟੀਆਂ ਜੁਆਇਨ ਕਰ ਰਹੇ ਹੈ। ਲੜਾਈ ਤੇ ਮੁੱਦਿਆਂ ਦੀ ਹੈ, ਲੜਾਈ ਤੇ ਵਿਚਾਰਾਂ ਦੀ ਹੈ। ਲੜਾਈ ਤੇ ਦੇਸ਼ ਨੂੰ ਕਿਸ ਪੱਖ ਤੇ ਲੈ ਕੇ ਜਾਣਾ ਉਹਦੀ ਹੈ। ਉਹਦੀ ਲੜਾਈ ਤੁਸੀਂ ਸਮਝਦੇ ਕਿ ਕਾਂਗਰਸ ਪਾਰਟੀ ਤੋਂ ਬੈਟਰ ਲੜੀ ਜਾ ਸਕਦੀ ਹੈ। ਅਸੀਂ ਦੇਖੋ ਪਾਰਟੀ ਆਪਣੀ ਆਪਣੀ। ਬਿੱਟੂ ਜੀ ਕਿਉਂ ਗਏ ਆ? ਇਹ ਬਿੱਟੂ ਜੀ ਦੱਸ ਸਕਦੇ। ਬਿੱਟੂ ਜੀ ਨੇ ਆਪਣੀ ਭਾਵਨਾਵਾਂ ਡਾੜੀ ਵਿਕਤੀਤ ਕੀਤੀ ਰਿਸ਼ਤਾ ਸੀ ਰਿਸ਼ਤਾ ਰਹੇਗਾ ਉਹ ਚ ਮੈਂ ਬਿਲਕੁਲ ਜਿੱਥੇ ਰਿਸ਼ਤਾ ਹੋਵੇ ਤੇ ਦੁੱਖ ਲੱਗਦਾ ਹੈ ਮੈਂ ਕਦੀ ਵੀ ਨਹੀਂ ਚਾਹੁੰਦਾ ਕਿ ਐਡਾ ਵੱਡਾ ਬੋਰਡ ਜਿਹੜਾ ਸਾਡਾ ਕਾਂਗਰਸ ਪਾਰਟੀ ਦਾ ਸਰਦਾਰ ਬੈਂਸ ਸਿੰਘ ਹੋਰ ਉਹਨਾਂ ਦਾ ਪਰਿਵਾਰ ਜਿਹੜਾ ਹੈ ਉਹਨਾਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਪਰ ਠੀਕ ਹੈ ਉਹਨਾਂ ਦਾ ਕੀ ਕਿਉਂ ਗਏ ਆ ਕਿਵੇਂ ਗਏ ਆ ਉਹ ਬਾਅਦ ਦੀਆਂ ਗੱਲਾਂ ਨੇ ਉਹ ਉਹੀ ਉਹਦੇ ਬਾਰੇ ਉਹ ਸਪਸ਼ਟ ਕਰ ਸਕਦੇ ਆ ਕਿਉਂਕਿ ਮੁਹੱਬਤ ਪਰਿਵਾਰ ਕਟਾਸ਼ ਇਸ ਤਰ੍ਹਾਂ ਦੇ ਲੱਗਦੇ ਰਹੇ ਆ ਪ੍ਰਤਾਪ ਬਾਜਵਾ ਵੀ ਗੱਲਾਂ-ਗੱਲਾਂ ਕਿਹ ਕਹਿੰਦੇ ਨੇ ਤੇਰੀ ਚਾਹ ਪੀਂ ਜਾਂਦੇ ਨੇ ਇਹ ਤੁਹਾਡੇ ਬਾਰੇ ਹੀ ਕਿਉਂ ਲੱਗਦੇ ਨੇ ਤੁਹਾਡੇ ਪਾਸ ਮੈਂ ਮੈਂ ਇੱਕ ਗੱਲ ਸਪਸ਼ਟ ਕਰਨੀ ਚਾਹ ਇੱਕ ਗੱਲ ਨੂੰ ਬੜਾ ਕਲੀਅਰ ਰੱਖੋ ਕਿ ਜੇ ਦੇਸ਼ ਨੂੰ ਜੇ ਆਪਣੇ ਇਲਾਕੇ ਨੂੰ ਚਾਹੇ ਕਾਉਂਸਲਰ ਹੈ ਚਾਹੇ ਐਮਐਲਏ ਹੈ ਚਾਹੇ ਮੈਂਬਰ ਪਾਰਲੀਮੈਂਟ ਹੈ ਉਹ ਤਾਂ ਅੱਗੇ ਵਧਾ ਸਕਦਾ ਕੋਈ ਵੀ ਸਰਕਾਰ ਬਣ ਜੇ ਜਦੋਂ ਹੁਣ ਅਸੀਂ ਵਿਰੋਧ ਚ ਜਿੱਤਦੇ ਆ ਇਹਦਾ ਮਤਲਬ ਇਹ ਥੋੜਾ ਕਿ ਮੇਰਾ ਜਿਹੜਾ ਇਲਾਕਾ ਹੈ ਉਹ ਤਰੱਕੀ ਦੇ ਪੱਖੋਂ ਪਿੱਛੇ ਜਾਵੇ ਮੈਂ ਹੁਣ ਜੇ ਕੰਮ ਹੈ ਮੈਂ ਮੈਂ ਮਾਫੀ ਚਾਹੁੰਦਾ ਮੈਂ ਕੰਮ ਲੈਣਾ ਹੈ ਜੇ ਫਰਜ਼ ਕਰੂ ਕੇਂਦਰ ਚ ਭਾਜਪਾ ਸਰਕਾਰ ਹੈ ਤੇ ਕਪ ਭਾਜਪਾ ਸਰਕਾਰ ਕੋਈ ਜਾਣਾਂ ਸੀ ਜੇ ਮੁੱਖ ਮੰਤਰੀ ਕੈਪਟਨ ਮਨਿੰਦਰ ਸਿੰਘ ਜੀ ਉਹਨਾਂ ਕੋ ਜਾਣੇ ਜੇ ਮੁੱਖ ਮੰਤਰੀ ભગવંત માન બન ਗਈ ਉਹਨਾਂ ਕੋ ਜਾਣੇ ਮੈਂ ਕਹਿਣਾ ਚਾਹੁੰਦਾ ਇਹ ਆਦਤਾਂ ਬਣਾਓ ਪਰ ਆਪਣਾ ਕਿਰਦਾਰ ਕੈરેક્ટર ਬਣਾ ਕੇ ਰੱਖੋ ਵੀ ਕੈરેક્ટર ਤੇ ਕਦੀ ਉਂਗਲ ਨਾ ਉਠੇ ਇਹਨਾਂ ਚੀਜ਼ਾਂ ਦੇ ਵਿੱਚ ਜਨਿਆ ਜਾਊਗਾ ਉਸੇ ਤਰੀਕੇ ਨਾਲ ਕੰਮ ਕਰੂ ਜਿਸ ਤਰੀਕੇ ਨਾਲ ਪਹਿਲਾਂ ਚੁਣੇ ਪਹਿਲਾਂ ਕੀਤਾ ਹੈ ਉਸੇ ਤਰੀਕੇ ਨਾਲ ਚਾਹੇ ਪੰਜਾਬ ਸਰਕਾਰ ਹੋਵੇ ਚਾਹੇ ਕੇਂਦਰ ਸਰਕਾਰ ਹੋਵੇ 100% ਮੈਂ ਕਹਿਣਾ ਚਾਹੁੰਦਾ ਕਿ ਇੰਡੀਆ ਲਾਇਸ ਦੀ ਸਰਕਾਰ ਬਣੇਗੀ ਤੁਹਾਡੇ ਸਾਹਮਣੇ ਬਣੇਗੀ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਪਰ ਫਿਰ ਵੀ ਮੈਂ ਕਹਿਣਾ ਚਾਹੁੰਦਾ ਨਾਮ ਹੀ ਹੋਵੇ ਕਿਉਂਕਿ ਦੋਵੇਂ ਬਾਕੀ ਹੁੰਦੇ ਨੇ ਤਦ ਵੀ ਗੁਰਜੀਤ ਔਜਲਾ ਉਸੇ ਤਨਦੇਈ ਨਾਲ ਕੰਮ ਕਰੂ ਜਿਸ ਤਨਦੇਈ ਨਾਲ ਸੱਤ ਸਾਲ ਕੀਤਾ ਔਰ ਉਸੇ ਤਨਦੇਈ ਦੇ ਨਾਲ ਚਾਹੇ ਸਰਕਾਰ ਕੋਈ ਹੋਵੇ ਬੰਦੇ 'ਚ ਬੰਦੇ ਜੇ ਮਰਚਾਈ ਦੀ ਹੈ ਸਾਡੇ 'ਚ ਹਿੰਮਤ ਹੈ ਨਾ ਤੁਹਾਡਾ ਸਾਹਮਣਾ ਵੀ ਕਰਦੇ ਗੱਲਾਂ ਦਾ ਵੀ ਸਾਹਮਣਾ ਕਰਦੇ ਆ ਲੋਕਾਂ ਤੋਂ ਵੀ ਸੁਣਦੇ ਆ ਪਰ ਰਾਜਨੀਤੀ ਦੀ ਇੱਕ ਨਵੀਂ ਦਿਸ਼ਾ ਜਿਹੜੀ ਹੈ ਉਹ ਕੱਢ ਕੇ ਨਿਕਲਦੀ ਹੈ ਇਸ ਦਿਸ਼ਾ ਦੇ ਸਾਨੂੰ ਸਾਰਿਆਂ ਨੂੰ ਚੱਲਣਾ ਪਊਗਾ ਤੁਹਾਨੂੰ ਲੱਗਦਾ ਕਿ ਇਹ ਜਿਹੜੀਆਂ ਖਬਰਾਂ ਤੁਹਾਡੀ ਹੀ ਪਾਰਟੀ ਦੇ ਕੁਝ ਲੋਕਾਂ ਵੱਲੋਂ ਫਲਾਈਆਂ ਗਈਆਂ ਹਨ ਕਿਉਂਕਿ ਪਹਿਲਾਂ ਵੀ ਕਈ ਵਾਰ ਇਸ ਤਰ੍ਹਾਂ ਦੇ ਕਈ ਵਾਰੀ ਮਾਹੌਲ ਬਣੇ ਆ ਕਿ ਤੁਹਾਡੇ ਦੇਖੋ ਰਾਜਨੀਤੀ ਦੇ ਵਿੱਚ ਸਭ ਕੁਝ ਚੱਲਦਾ ਹੈ ਪਰ ਗੁਰਜੀਤ ਔਜਲਾ ਕੀ ਇਹੋ ਜਿਹਾ ਬੰਦਾ ਹੈਗਾ ਮੈਂ ਕਦੀ ਵੀ ਕਿਸੇ ਦੇ ਰਿਸ਼ਤੇ ਤੋਂ ਮੁਨਕਰ ਨਹੀਂ ਹੋਇਆ ਮੇਰੇ ਰਿਸ਼ਤੇ ਹਮੇਸ਼ਾ ਹੀ ਬਸਟ ਰਹੇ ਨੇ ਔਰ ਮੈਂ ਕੋਸ਼ਿਸ਼ ਕਰੂੰਗਾ ਅਮਰਸਰ ਦੀ ਤਰੱਕੀ ਵਾਸਤੇ ਕਿੱਥੇ ਵੀ ਕਿੱਥੇ ਵੀ ਜਾਣਾ ਪਵੇ ਕਦੀ ਮੇਰਾ ਰਿਸ਼ਤਾ ਉਹਦੇ ਚ ਅੜਚਨ ਨਾ ਆਵੇ ਪਾਰਟੀ ਦੀ ਬਿਹਤਰੀ ਵਾਸਤੇ ਕੋਈ ਵੀ ਕੰਮ ਕਰਨਾ ਪਵੇ ਮੇਰਾ ਮੇਰਾ ਜਿਹੜਾ ਰਿਸ਼ਤਾ ਆ ਉਹ ਅੜਚਨ ਨਾ ਬਣੇ ਇਹ ਮੇਰੀ ਕੋਸ਼ਿਸ਼ ਹਮੇਸ਼ਾ ਰਹੇਗੀ ਅਜਲਾ ਸਾਹਿਬ ਪਹਿਲਾਂ ਰੋਲਾ ਪਾਇਆ ਸੀ ਜੀ ਕਿ ਆਪਰੇਸ਼ਨ ਲੋਟਸ ਕਰ ਲਿਆ ਤੁਹਾਨੂੰ ਲੱਗਦਾ ਕਿ ਹੁਣ ਫੇਰ ਅੰਗਰੂਲਾ ਜਿਹੜੇ ਸੀ ਜਿਹਨਾਂ ਨੇ ਰੋਲਾ ਵੀ ਪਾਇਆ ਸੀ ਉਹਨਾਂ ਨੇ ਕਹਿ ਦਿੱਤਾ ਕਿ ਆਪਰੇਸ਼ਨ ਲੋਟਸ ਲੋਟਸ ਨਾਲ ਦੀ ਕੋਈ ਗੱਲ ਨਹੀਂ ਸੀ ਤੁਹਾਨੂੰ ਲੱਗਦਾ ਹੁਣ ਫੇਰ ਜੀਡੀ ਦਾ ਮਿਸਯੂਜ਼ ਕਰਕੇ ਉਹ ਚੀਜ਼ ਜਿਹੜੀ ਆ ਲਗਾਤਾਰ ਚਲਾਈ ਜਾ ਰਹੀ ਆ ਆਪ ਦੇ ਵਿੱਚ ਜਾ ਰਹੀ ਆ ਕਾਂਗਰਸ ਦੇ ਵਿੱਚ ਜਾ ਰਹੀ ਆ ਇਹ ਚੀਜ਼ ਜਿਹੜੀ ਅਲਗੂ ਦਾ ਚੱਲਦੀ ਹੈ ਮਿਸਯੂਜ਼ ਕੀਤਾ ਜਾ ਰਿਹਾ ਹੈ ਦੇਖੋ ਜਿਹੜਾ ਵੀ ਬੰਦਾ ਜਿਸ ਵੀ ਪਾਰਟੀ ਚ ਕੰਮ ਕਰਦਾ ਪਹਿਲੀ ਗੱਲ ਤੇ ਹੈ ਕਿ ਉਹਨੂੰ ਆਪਣਾ ਬਿਆਨ ਦੇਣ ਲੱਗਿਆ ਸੋਚ ਸਮਝ ਕੇ ਬਾਅਦ ਤੋਂ ਬਿਆਨ ਦੇਣਾ ਚਾਹੀਦਾ ਤੇ ਗਲਤ ਗੱਲ ਨੂੰ ਸਪੋਰਟ ਨਹੀਂ ਕਰਨਾ ਚਾਹੀਦਾ ਇਹੀ ਅੰਗਰਾਲ ਨੇ ਉਦੋਂ ਬਿਆਨ ਦਿੱਤਾ ਸੀ ਇਸੇ ਅੰਗਰਾਲ ਨੇ ਉਦੋਂ ਕੰਪਲੀਟ ਕੀਤੀ ਸੀ ਕਿ ਲੋਟਸ ਪ੍ਰੈਸ਼ਰ ਹੈ ਕਿਸੇ ਨੇ ਦਿਨੂ ਨਹੀਂ ਕਿਹਾ ਕੀ ਇਹ ਉਹ ਦਿਨ ਸੱਚਾ ਸੀ ਕਿ ਅੱਜ ਸੱਚਾ ਇੱਥੇ ਤੇ ਕੋਈ ਯਕੀਨ ਹੀ ਨਹੀਂ ਰਿਹਾ ਕਰ ਸਕਦਾ ਤੇ ਯਕੀਨ ਇਹਨਾਂ ਨੇ ਤੇ ਯਕੀਨ ਉਠਾਤਾ ਸਿਸਟਮ ਦਾ ਲੋਕਾਂ ਦਾ ਵਿਸ਼ਵਾਸ ਉੱਟ ਗਿਆ ਇਸ ਸਿਸਟਮ ਤੋਂ ਔਰ ਇਹਨਾਂ ਦੀ ਵਜ੍ਹਾ ਕਰਕੇ ਬਾਕੀ ਰਾਜਨੀਤੀ ਵੀ ਕਟਾਰੇ ਚ ਖੜੀ ਹੋ ਜਾਂਦੀ ਹੈ ਲੋਕ ਕੁਛ ਨੇ ਜਿਹੜੇ ਮਤਲਬ ਆਪਣੇ ਵਫਾਜ ਆਸਤੇ ਕੋਈ ਮਜਬੂਰੀ ਵਾਸਤੇ ਕੀ ਕਰਨੇ ਉਹ ਦੱਸ ਸਕਦਾ ਹੈ ਪਰ ਬਾਕੀ ਰਾਜਨੀਤੀ ਸਾਰੀ ਸਾਰੀ ਥੋੜ੍ਹੀ ਜੀ ਹੈ ਹਾਂ ਰਾਜਨੀਤੀ ਦੇ ਵਿੱਚ ਵਾਧਾ ਘਾਟਾ ਉੱਪਰ ਹੇਠਾਂ ਬੰਦਾ ਆਪਣੀ ਸੋਚ ਮੁਤਾਬਕ ਵਿਆੜ ਵੀ ਦੇ ਦਿੰਦਾ ਹੈ ਆਪਣੀ ਸੋਚ ਮੁਤਾਬਕ ਆਪਣੀ ਲੋੜ ਮੁਤਾਬਕ ਜਿਹੜਾ ਪਾਸਟ ਗਿਆ ਉਹਨੂੰ ਵੀ ਸੱਚਾ ਬਣਾਉਣ ਦੀ ਕੋਸ਼ਿਸ਼ ਕਰਦਾ ਹੈ ਪਰ ਲੋਕ ਫੈਸਲਾ ਕਰਨ ਵੀ ਸਹੀ ਕੀ ਹੈ ਗਲਤ ਕੀ ਹੈ ਉਹਨਾਂ ਸਾਹਿਬ ਇਹਦੇ ਚਲੋ ਜਿਹੜੀਆਂ ਗੱਲਾਂ ਚਲੋ ਤੁਸੀਂ ਸਪਸ਼ਟ ਕਰਤਾ ਤੁਹਾਡਾ ਪ੍ਰੈਸ ਨੋਟ ਉਹ ਵੀ ਆ ਵੀ ਗਿਆ ਸੀ ਪਾਰਟੀ ਲੈਵਲ ਤੋਂ ਕੋਈ ਗੱਲ ਹੋਈ ਪਾਰਟੀ ਨੇ ਤੁਹਾਡਾ ਸੰਪਰਕ ਕੀਤਾ ਇਸ ਤਰ੍ਹਾਂ ਦੀਆਂ ਬਾਹਾਂ ਉੱਦਣ ਤੋਂ ਬਾਅਦ ਕਿਸੇ ਨੇ ਕਿਸੇ ਨੇ ਕੋਈ ਸੰਪਰਕ ਨਹੀਂ ਕੀਤਾ ਦੇਖੋ ਸੰਪਰਕ ਤੇ ਹੁਣ ਮੇਰੀ ਗੱਲ ਸੁਣੋ ਮੈਂ ਸੰਪਰਕ ਚ ਹੀ ਰਿਹਾ 5 ਸਾਲ ਪਾਰਟੀ ਦੇ ਉਹਦੇ ਮੇਰੀ ਕਦੀ ਉਹਨਾਂ ਨੇ ਉਦੋਂ ਗੱਲ ਨਹੀਂ ਕੀਤੀ ਮੈਂ ਅੱਜ ਕਿਵੇਂ ਕਹਾਂ ਮੇਰੇ ਅੱਜ ਵੀ ਮੈਂ ਕਹਿੰਦਾ ਮੇਰੇ ਹਾਲ ਦੀ ਰਿਲੇਸ਼ਨ ਹੈਗੇ ਨੇ ਪਰ ਕਾਂਗਰਸ ਪਾਰਟੀ ਦੀ ਟਿਕਟ ਤੇ ਜਿਹੜਾ ਉਮੀਦਵਾਰ ਹੈ ਉਹ ਅੰਮ੍ਰਿਤਸਰ ਤੋਂ ਜਿੱਤ ਕੇ ਜਾਏਗਾ ਇਹ ਮੇਰੀ ਗੱਲ ਅੱਜ ਨੋਟ ਕਰ ਲਿਓ। ਜੇ ਤੁਹਾਨੂੰ ਟਿਕਟ ਮਿਲਦੀ ਹੈ ਤੇ ਭਾਜਪਾ ਦੇ ਜਿਹੜੇ ਸੰਭਾਵੀ ਕੈਂਡੀਡੇਟ ਨੇ ਜਾਂ ਫਿਰ ਆਮ ਆਦਮੀ ਪਾਰਟੀ ਨੇ ਉਮੀਦਵਾਰ ਐਲਾਨ ਦੇ ਉਹ ਤੁਹਾਡੇ ਲਈ ਕਿੰਨੀ ਇੱਕ ਚੁਣੌਤੀ ਹਾਲਾਂਕਿ ਪਹਿਲਾਂ ਵੀ ਤੁਸੀਂ ਉਹਨਾਂ ਦੇ ਨਾਲ ਇੱਕ ਵਾਰ ਚੋਣ ਮੈਦਾਨ ਦੇ ਵਿੱਚ ਦੇਖੋ ਦੇਖੋ ਗੱਲ ਇਹ ਇਹ ਚੀਜ਼ਾਂ ਫੈਸਲਾ ਪਬਲਿਕ ਨੇ ਕਰਨਾ ਹੁੰਦਾ। ਪਹਿਲੀ ਗੱਲ ਤੇ ਉਮੀਦਵਾਰ ਸਪਸ਼ਟ ਪਾਰਟੀ ਐਲਾਨ ਕਰ ਦੇਣ ਫਿਰ ਉਹਦੀ ਉਮੀਦਵਾਰੀ ਤੇ ਕੋਈ ਆਪਾਂ ਗੱਲ ਕਰ ਸਕਦੇ ਜਦੋਂ ਜੇ ਉਮੀਦਵਾਰ ਅਸੀਂ ਖੁਦ ਨਹੀਂ ਅਜੇ ਆਏ ਮੈਦਾਨ 'ਚ ਸੰਭਾਵੀ ਤੌਰ ਤੇ ਕਹਿ ਸਕਦੇ ਆ ਪਰ ਪਾਰਟੀ ਨੇ ਜੇ ਐਲਾਨ ਕਰਨਾ ਹੈ ਅਜੇ ਬੀਜੇਪੀ ਦੇ ਉਮੀਦਵਾਰ ਵੀ ਐਲਾਨ ਕਰਨਾ ਹੈ ਹਾਂ ਉਦਾਂ ਅਸੀਂ ਗੱਲਬਾਤ ਇਹ ਜਰੂਰ ਕਰਦੇ ਵੀ ਠੀਕ ਹੈ ਹਰ ਕਿਸੇ ਦਾ ਜੀ ਕਰਦਾ ਹੈ ਕਨਸਟੀਟਿਊਸ਼ਨ ਉਹਨੂੰ ਅਧਿਕਾਰ ਦਿੰਦਾ ਹੈ ਇਲੈਕਸ਼ਨ ਲੜਨ ਦਾ ਪਰ ਮੈਂ ਇੱਕ ਜੁੜਾ ਕੇ ਗੱਲ ਜਰੂਰ ਕਹੂੰਗਾ ਜਿੱਥੇ ਨੁਕਸਾਨ ਹੁੰਦਾ ਹੈ ਜਿਹੜਾ ਬੰਦਾ ਵੀ ਇਲੈਕਸ਼ਨ ਲੜਨ ਆਉਂਦਾ ਹੈ ਉਹਨੂੰ ਘੱਟੋ ਘੱਟ 8-10 ਸਾਲ ਕੌਂਸਲਰ ਤੋਂ ਲੈ ਕੇ ਉਹਨੂੰ ਤਜਰਬਾ ਹੋਣਾ ਚਾਹੀਦਾ ਹੈ ਇਹਨਾਂ ਚੀਜ਼ਾਂ ਦਾ ਵੀ ਕਿਵੇਂ ਉਹਦੇ ਚ ਸ਼ਹਿਨਸ਼ੀਲਤਾ ਹੋਵੇ ਕਿਵੇਂ ਗੱਲਾਂ ਦਸਾਂ ਤਾਂ ਗੱਲ ਸੁਣ ਸਕਦਾ ਹੋਵੇ ਕਿਦੋਂ ਧੁੱਪ ਚ ਬਹਿ ਕੇ ਐਜੀਟੇਸ਼ਨ ਕਰ ਸਕਦਾ ਹੋਵੇ ਕਿਉਂਕਿ ਇਹ ਰਾਜਨੀਤੀ ਦੇ ਵਿੱਚ ਤੁਹਾਨੂੰ ਸਾਰੇ ਪੱਖ ਵੇਖਣੇ ਪੈਂਦੇ ਆ ਕਿਸੇ ਦੇ ਨਿੱਜੀ ਕੰਮਾਂ ਵਾਸਤੇ ਕਿੰਨਾ ਸਹਰਦ ਹੋ ਸਕਦਾ ਹੈ ਕੀ ਉਹਦਾ ਪਿਛੋਕੜ ਇਹੋ ਜਿਹਾ ਹੈਗਾ ਕਿ ਉਸ ਬੰਦੇ ਨੇ ਪਿਛਲੇ 10 15 ਸਾਲ 20 ਸਾਲ ਸਮਾਜ ਲਈ ਕੋਈ ਕੰਮ ਕੀਤਾ ਹੋਵੇ ਕੀ ਉਹਦੇ ਕੋਲ ਕੋਈ ਪਾਵਰ ਹੈਗੀ ਸੀ ਜਦੋਂ ਕੰਮ ਕਰ ਸਕਦਾ ਸੀ ਤੇ ਉਹਨੇ ਨਾ ਕੀਤਾ ਹੋਵੇ ਇਹ ਸਾਰੀਆਂ ਚੀਜ਼ਾਂ ਜਿਹੜਾ ਸਮੇਲ ਹੈ ਇਹਦੇ ਚ ਜਿਹੜਾ ਕੈਂਡੀਡੇਟ ਕੋਈ ਚੁਣਨਗੇ ਜਾਂ ਕੈਂਡੀਡੇਟ ਆਏਗਾ ਉਦੋਂ ਆਪਾਂ ਉਹਦੇ ਤੇ ਚਰਚਾ ਕਰਾਂਗੇ ਜ਼ਰੂਰ ਉਹ ਜੇ ਤੁਸੀਂ 13 ਸੀਟਾਂ ਦੀ ਗੱਲ ਕਰਦੇ ਕਿ ਪਾਰਟੀ ਦੇ ਵਿੱਚ ਧੜੇਬਾਜ਼ੀ ਖਤਮ ਹੋਊਗੀ ਨਵਜੋਤ ਸਿੰਘ ਸਿੱਧੂ ਨજરਾਂ ਅੰਗੇ ਸਿਲੈਕਸ਼ਨ ਦੇ ਵਿੱਚ ਬਿਲਕੁਲ ਆਉਣਗੇ ਨਵਜੋਤ ਸਿੱਧੂ ਵੀ ਆਉਣਗੇ ਔਰ ਧੜੇਬੰਦੀ ਵੀ ਖਤਮ ਧੜੇਬੰਦੀ ਹੈ ਨਹੀਂਗੀ ਦੇਖੋ ਇੱਕ ਮੈਂ ਫੇਰ ਤੁਹਾਨੂੰ ਗੱਲ ਕਹਿੰਦੀ ਧੜੇਬੰਦੀ ਭਾਰਤੀ ਜਨਤਾ ਪਾਰਟੀ ਚ ਅ ਸਵਰਗੇ ਆਪਣੇ ਨਹੀਂ ਨਹੀਂ ਸੁਸ਼ਮਾ ਸਵਰਾਜ ਜੀ ਦਾ ਕੀ ਹਾਲ ਹੈ ਤੁਹਾਨੂੰ ਪਤਾ ਅਡਵਾਨੀ ਜੀ ਦਾ ਕੀ ਹਾਲ ਹੈ ਤੁਹਾਨੂੰ ਪਤਾ ਉੱਥੇ ਸਿਰਫ ਡਰਾਇਆ ਜਾਂਦਾ ਈਡੀ ਤੋਂ ਡਿਪਾਰਟਮੈਂਟ ਤੋਂ ਵੀ ਜੇ ਤੁਸੀਂ ਕਿਸੇ ਨੇ ਗੱਲ ਕੀਤੀ ਤੇ ਤੁਹਾਡਾ ਜੋ ਹਾਲ ਹੋਏਗਾ ਤੁਹਾਨੂੰ ਪਤਾ ਹੀ ਹੋਵੇ ਬਟ ਜਿਹੜੀ ਕਾਂਗਰਸ ਹੈ ਕਾਂਗਰਸ ਇੱਕ ਸੈਕੂਲਰ ਸਿਸਟਮ ਹੈ ਜਿੰਨੂੰ ਕਿਸੇ ਨੂੰ ਮਰਜ਼ੀ ਪੁੱਛ ਲਓ ਕਿ ਆਪਣੀ ਗੱਲ ਤੁਸੀਂ ਰੱਖ ਸਕਦੇ ਜੀ ਉਹਨੂੰ ਤੁਸੀਂ ਤੜੇਬੰਦੀ ਨਾਲ ਜੋੜ ਲਓ ਉਹਨੂੰ ਤੁਸੀਂ ਫੁੱਟ ਦਾ ਨਾਂ ਲੜੋ ਤੁਹਾਡੀ ਇੱਕ ਆਪਣੀ ਵਿਚਾਰਧਾਰਾ ਹਰ ਇੱਕ ਦਾ ਇੱਕ ਵੇਖਣ ਦਾ ਪੱਕਾ ਹੈ ਪਰ ਪਰ ਨਵਜੋਸ਼ ਨੂੰ